ਅੱਜ ਪਾਪਾ ਜੀ ਨੂੰ ਇੱਕ ਬੇਨਤੀ ਕਰਨੀ ਆ ਮੇਰਾ ਪਾਪਾ ਨਹੀਂ ਮੇਰਾ ਪਾਪਾ ਤਾਂ ਬਹੁਤ شریف ਹੈ ਅਮਰਤਪਾਲ ਦੇ ਪਾਪੇ ਦੀ ਗੱਲ ਕਰਦੇ ਆ ਤਰਸ਼ੀਮ ਸਿੰਘ ਦੀ ਤੇ ਉਹਦੀ ਕਰਤੂਤ ਇੱਕ ਸਾਹਮਣੇ ਆਈ ਹੈ ਨਹੀਂ ਨਹੀਂ ਉਹਦੀ ਨਹੀਂ ਉਹਦੇ ਮੁੰਡੇ ਦੀ ਉਹਦੇ ਮੁੰਡਾ ਕੌਣ ਹੈ ਜੀ ਅਮਰਤਪਾਲ ਕਿੱਥੇ ਬੈਠਾ ਹੈ ਨੈਵਰਵਲ ਦੇ ਹਲੇ ਵਿੱਚ ਨਾਲ ਉਹਦੇ ਸਾਥੀ ਬੈਠਿਆ ਹੁਣ ਜਿਹੜੀ ਮੈਂ ਘਟਨਾ ਦੱਸੀ ਹੈ ਨਾ ਮੈਂ ਜਦੋਂ ਇਹ ਘਟਨਾ ਸੁਣੀ ਹੈ ਨਾ ਹਾਲਾਂਕਿ ਮੈਨੂੰ ਇਹ ਹਾਲਾਤ ਬਾਰੇ ਸਭ ਕੁਝ ਪਤਾ ਹੈ ਪਰ ਜਦੋਂ ਅੱਜ ਮੈਂ ਇਹ ਚੀਜ਼ ਲਿਖ ਰਿਹਾ ਸੀ ਤੇ ਉਦੋਂ ਮੇਰੀ ਰੂਹ ਕੰਬ ਗਈ ਜਿਹੜਾ ਅਮਰਤਪਾਲ ਕਹਿੰਦਾ ਸੀ ਮੈਂ ਪੰਜਾਬ ਨੂੰ ਬਚਾਉਣਾ ਹੈ ਜੂਥ ਨੂੰ ਬਚਾਉਣਾ ਹੈ ਤੇ ਉਹਦਾ ਪਾਪਾ ਤਰਸ਼ੇਮ ਸਿੰਘ ਵੀ ਇਹ ਕਹਿੰਦਾ ਫਿਰਦਾ ਕਿ ਮੈਂ ਜੂਥ ਨੂੰ ਬਚਾਉਣਾ ਹੈ ਤੇ ਤਕਰੀਬਨ ਮੈਂ ਬਹੁਤ ਵੀਡੀਓ ਵਿੱਚ ਕਹਿ ਦਿੱਤਾ ਕਿ 25-30 ਕਰੋੜ ਰੁਪਏ ਸੌਖੇ ਹੀ ਇਹ ਕਮਾ ਕੇ ਆਪਣਾ ਘਰ ਭਰ ਕੇ ਗੁੰਡਾ ਐਮਪੀ ਬਣ ਗਿਆ ਤੇ ਉਹਨੂੰ ਐਮਪੀ ਤਾਂ ਹੁਣ ਬਸ ਕੇਵਲ ਨਾਂ ਦੇ ਨਾਲ ਲੱਗਿਆ ਹੀ ਹੈ ਛੱਡਣਾ ਤਾਂ ਰਹਿ ਗਿਆ ਚਲੋ ਉਸ ਗੱਲ ਤੇ ਆਉਣੇ ਜਿਹੜੀ ਮੈਂ ਗੱਲ ਤੁਹਾਨੂੰ ਕਹਿ ਰਿਹਾ ਜਦੋਂ ਅ즈ਨਾਲਾ ਥਾਣੇ ਤੇ ਜਾ ਕੇ ਯਾਨੀ ਕਿ ਅ즈ਨਾਲੇ ਥਾਣੇ ਤੇ ਨਾ ਜਾ ਕੇ ਹਮਲਾ ਕੀਤਾ ਪੁਲਿਸ ਦੀ ਕੁਟਮਾਰ ਹੋਈ ਤੇ ਉਸ ਵਕਤ ਮੈਨੂੰ ਇਦਾਂ ਲੱਗਦਾ ਹੈ ਵੀ ਪੰਜਾਬ ਪੁਲਿਸ ਦੇ ਜਿਹੜੇ ਅਫੀਸਰ ਸੀ ਪੁਲਿਸ ਕਰਮਚਾਰੀ ਸੀ ਬਹੁਤ ਸਿਆਣੇ ਸਮਝਵਾਲੇ ਸੀ ਸਿਆਣੇ ਸਮਝਵਾਲੇ ਤਾਂ ਸੀ ਕਿਉਂਕਿ ਇਹਨਾਂ ਦੇ ਕੋਲ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸੀਗਾ ਪਾਲਕੀ ਦੇ ਵਿੱਚ ਉਹ ਚਾਹੁੰਦੇ ਸੀ ਵੀ ਜੇ ਸਾਡੇ ਕੋਲੋਂ ਵੀ 1921 ਹੋ ਗਈ ਤਾਂ ਜਿਵੇਂ ਬਰਗਾੜੀ ਕੰਨ ਵਾਪਰਿਆ ਸੀ ਵੀ ਸਾਡੇ 'ਤੇ ਉਹ ਦਾਗ ਨਾ ਲੱਗੇ ਜੀ ਪੁਲਿਸ ਨੇ ਮੁਰੋਂ ਕੋਈ ਲਾਠੀ ਚਾਰਜ ਵਗੈਰਾ ਕੀਤਾ ਨਹੀਂ ਉਹਨਾਂ ਦੀ ਸਿਆਣਪ ਸੀ ਔਰ ਉਹਨਾਂ ਦਾ ਸਿੱਧਕ ਹੈ ਗੁਰੂ ਸਾਹਿਬ ਪ੍ਰਤੀ ਪਰ ਇਨਾ ਮਾਂ ਦੇ ਪੁੱਤਾਂ ਨੇ ਪੁਲਿਸ ਦੇ ਨਾਲ ਜਿਹੜੀ ਧੱਕਾ ਮੁਕੀ ਕੀਤੀ ਕੁੱਟਮਾਰ ਹੋਈ ਤੇ ਉਹ ਘਟਨਾ ਕਰਮ ਦਾ ਜਿਹੜਾ ਪਰਚੇ ਪਏ ਨੇ ਇਹ 10-11 ਤਾਂ ਇਹ ਅੰਮ੍ਰਿਤਪਾਲ ਵਰਗੇ ਡਿਬ੍ਰੂਗੜ੍ਹ ਗੇਲ ਬੈਠੇ ਆ ਉਹਨਾਂ ਵਿੱਚੋਂ 40 ਤੋਂ 45 ਤੱਕ ਉਹ ਮੁੰਡੇ ਨੇ ਜਿਹੜੇ ਪਰਚੇ ਪੈ ਗਏ ਉਹ ਜੇਲਾਂ ਵਿੱਚ ਨੇ ਉਹਨਾਂ ਦੀ ਅਜੇ ਤੱਕ ਜਵਾਨਤ ਨਹੀਂ ਹੋਈ। ਇਹ ਤਾਂ ਉਹ ਨੇ ਜਿਨ੍ਹਾਂ ਦੀ ਜਵਾਨਤ ਨਹੀਂ ਹੋਈ ਜੇਲਾਂ ਵਿੱਚ ਬੈਠੇ ਨੇ। ਤੇ ਇੱਕ ਮਿੰਟ ਜਿਹੜੀ ਹੋਰ ਕਾਲ ਆਈ ਆ 80 85 ਉਹ ਮੁੰਡੇ ਐ ਜਿੰਨ ਦੇ ਪਰਚੇ ਪੈ ਗਏ। ਪਰਚੇਦਾਲ ਛੋਟੇ ਸੀਗੇ ਤੇ ਉਹਨਾਂ ਦੇ ਪਾਸਪੋਰਟ ਨਹੀਂ ਬਣੇ। ਕਈਆਂ ਨੇ ਐਲਸ ਕੀਤੀ ਹੋਈ ਸੀ। ਕਈਆਂ ਨੇ ਕਿਸੇ ਕੁੜੀ ਦੇ ਨਾਲ ਸੈਟਲਮੈਂਟ ਕੀਤੀ ਸੀ ਬਾਹਰ ਜਾਣ ਵਾਸਤੇ। ਉਹਨਾਂ ਦਾ ਪਾਸਪੋਰਟ ਨਹੀਂ ਬਣਿਆ ਪਰਚਾ ਪੈਣ ਕਰਕੇ ਤੇ ਹੁਣ ਤੁਸੀਂ ਇਹਨਾਂ ਕਤੀੜਾਂ ਤੋਂ ਮੈਂ ਤਾਂ ਸ਼ਬਦ ਵਰਤਣਾ ਵੀ ਜਵਾਬ ਮੰਗੋ ਤੁਸੀਂ ਕਹਿੰਦੇ ਸੀ ਪੰਜਾਬ ਨੂੰ ਬਚਾਉਣਾ ਹੈ ਅਮਰਤਪਾਲ ਦੇ ਭਾਪੇ ਨੂੰ ਪੁੱਛੋ ਵੀ ਜਿਹੜੇ 40 45 ਗੇਹਾਂ ਵਿੱਚ ਬੈਠੇ ਨੇ ਉਹਨਾਂ ਦੀ ਜਵਾਨਤ ਨਹੀਂ ਹੋਈ ਕੋਈ ਪੈਰਵਾਹੀ ਕੀਤੀ ਉਹਨਾਂ ਦੀ ਕਿਤੇ ਸਟੇਟਮੈਂਟ ਦਿੱਤੀ ਹੋਵੇ ਵੀ ਮੇਰੇ ਵਿਗੜੇ ਹੋਏ ਕਾਕੇ ਦੇ ਨਾਲ ਆਹ 45 ਹੋਰ ਵੀ ਫੜੇ ਹੋਏ ਨੇ ਕਿ ਦੱਸਿਆ ਅਮਰਤਪਾਲ ਦੇ ਭਾਪੇ ਨੇ ਜਾ ਅਸੀਂ ਜਿਹੜੇ ਆ ਮੀਡੀਆ ਵਾਲੇ ਮੈਂ ਦਲਾਲ ਕਹਿ ਲਵਾਂ ਕਿਤੇ ਸਵਾਲ ਕੀਤਾ ਇਹਨਾਂ ਬਿਜਲਦੇਵ 40 15 ਦੇ ਤੇ ਹੋਰ ਪਰਚੇ ਪਏ ਨੇ ਜੇਲ੍ਹਾਂ ਵਿੱਚ ਬੈਠੇ ਨੇ ਜਵਾਨ ਤਨੀਏ ਅਜੇ ਤੱਕ ਹੋ ਸਕੇ ਉਹਨਾਂ ਦੀ ਕਾਰਨ ਕੀ ਉਹਨਾਂ ਦੀ ਕਿਤੇ ਪੈਰਵਾਹੀ ਕੀਤੀ ਹੈ ਕਿੱਡਾ ਵੱਡਾ ਟਰਨਹੋਰਾ ਪਟਿਆ ਸੀ ਪੰਜਾਬ ਨਸ਼ੇੜੀ ਹੋ ਗਿਆ ਲੋਕੋ ਨਸ਼ਿਆਂ ਤੋਂ ਮੁਕਤ ਕਰਨਾ ਹੈ ਜੂਥ ਨੂੰ ਬਚਾਉਣਾ ਹੈ ਲੋਕੋ ਪੰਜਾਬ ਦੀ ਨੌਜਵਾਨੀ ਬਚਾਉਣੀ ਹੈ ਅਸੀਂ ਅੰਮਰ ਸੰਚਾਰ ਕਰਾਉਣੇ ਨੇ ਵੱਡੇ ਵੱਡੇ ਕਿੰਨੇ ਕਿੰਨੇ ਡਿੰਗਾ ਮਾਰੀਆਂ ਸੀ ਇਹ ਕਿੰਨੇ ਗਿਣਦੀ ਹੈ 80 85 ਮੁੰਡੇ ਉਹ ਨੇ ਜਿਨ੍ਹਾਂ ਦੇ ਪਾਸਪੋਰਟ ਨਹੀਂ ਬਣੇ ਪਰਚੇ ਪਏ ਹੋਏ ਨੇ ਤੇ 45 ਪਤਨ ਨੇ 46 ਇਹ ਜਾ ਕੁਝ ਗਿਣਤੀ ਹੋਰ ਹੈ ਜਿਹੜੇ ਜੇਲਾ ਵਿੱਚ ਬੈਠੇ ਆ ਉਹਨੇ ਜਵਾਨਤ ਨਹੀਂ ਹੋਏ ਜੇ ਤੁਸੀਂ 2 250 ਬੰਦੇ ਦੀ ਗੱਲ ਨਹੀਂ ਕਰ ਸਕੇ ਪੈਰਵਾਈ ਨਹੀਂ ਕਰ ਸਕੇ ਇਹਨਾਂ ਦੇ ਨਾਰਮਲ ਪਰਚੇ ਸੀ ਤੇ ਤੁਸੀਂ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਿਉਂ ਕਰਦੇ ਹੋ ਬਈ ਤੁਸੀਂ ਪੰਜਾਬ ਨੂੰ ਕਿੱਥੇ ਬਚਾਇਆ ਦੱਸਿਓ ਚਲੋ ਮੈਂ ਆਪਣੀ ਗੱਲ ਛੱਡ ਦੇਣਾ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ ਜਿਹੜੇ ਸੁਹਿਰਦ ਨੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਅਮਰਤਪਾਲ ਦੇ ਭਾਪੇ ਨੇ ਜਾਂ ਅਮਰਤਪਾਲ ਨੇ ਕਿਹੜੇ ਮੁੰਡੇ ਨੂੰ ਸਿੱਧੇ ਰੱਖ ਕੇ ਤੋਰਿਆ ਕਿਹੜੇ ਮੁੰਡੇ ਨੂੰ ਬਚਾਇਆ ਪੰਜਾਬ ਦੇ ਵਿੱਚ ਉਹ ਕਿਹੜਾ ਕੰਮ ਕੀਤਾ ਮੈਨੂੰ ਦੱਸ ਦਿਓ ਹੁਣ ਜਿਹੜੀ ਆ ਗੱਲ ਮੈਂ ਜਿਹੜੇ ਮੁੰਡੇ ਜੇਲ੍ਹ 'ਚ ਬੈਠੇ ਹੋਏ 40-45 ਇਹਨਾਂ ਦੀ ਗੱਲ ਕੀਤੀ ਹੈ ਤੁਸੀਂ ਕਮੈਂਟਾਂ ਵਿੱਚ ਲਿਖ ਦਿਓ ਜਾਂ ਤੁਸੀਂ ਇਹਨਾਂ ਗੱਲਾਂ ਦਾ ਜਵਾਬ ਦੇ ਦਿਓ ਵੀ ਇਹਨਾਂ ਬਾਰੇ ਜਿਹੜੇ ਬਾਸ ਪੰਜਾਬ ਦੀ ਜਥੇਬੰਦੀ ਹੈ ਉਹਨੇ ਕਿਤੇ ਕੋਈ ਸਟੇਟਮੈਂਟ ਦਿੱਤੀ ਹੈ ਵੀ ਸਾਡੇ ਮੁੰਡੇ ਦੇ ਨਾਲ ਕਿ ਮੁੰਡੇ ਫੜੇ ਗਏ ਸੀ ਪਰਚੇ ਪਾ ਕੇ ਜੇਲ੍ਹਾਂ ਵਿੱਚ ਨੇ ਕਿਤੇ ਕੋਈ ਹਾਈ ਸਟੇਟਮੈਂਟ ਬਸ ਇਹਨਾਂ ਦੇ ਕੋਲੇ ਹੁੰਦਾ ਕੀ ਹੈ ਜਦੋਂ ਕੋਈ ਜਵਾਬ ਮੰਗਦਾ ਇਹ ਗਾਲ ਕੱਢਦੇ ਆ ਮੈਂ ਤਾਂ ਕੋਈ ਪ੍ਰਵਾਹ ਨਹੀਂ ਕਰਾਉਣਾ ਜੀ ਮੈਂ ਤਾਂ ਬਸੇ ਜ਼ਿਕਰ ਕਰਦਾ ਹੁਣਾਂ ਬਿਨਾਂ ਦੀ ਕਰਤੂਸ ਥੋੜੀ ਜੀ ਲੋਕਾਂ ਸਾਹਮਣੇ ਆਵੇ ਮੈਨੂੰ ਕੋਈ ਮਤਲਬ ਨਹੀਂ ਜਿੰਨੀ ਮਰਜ਼ੀ ਕੱਢੋ ਪਰ ਸਵਾਲ ਫੇਰ ਹੈ ਵੀ ਜਿਹੜੀਆਂ ਗੱਲਾਂ ਕਹੀਆਂ ਨੇ ਜਿਹੜੇ ਮੈਂ ਆ ਮੁੰਡਿਆਂ ਦੀ ਗੱਲ ਕੀਤੀ ਆ ਵੀ 45 46 ਮੁੰਡੇ ਜੇਲ੍ਹਾਂ ਵਿੱਚ ਬੈਠੇ ਨੇ ਉਹਨਾਂ ਦੀ ਜਵਾਨਤਨੀ ਹੋਈ ਇਹਦੇ ਬਾਰੇ ਜਵਾਬ ਦਿਓ ਵੀ ਇਹ ਸੱਚ ਹੈ ਜਾਂ ਝੂਠ ਹੈ ਇਹ ਜਵਾਬ ਚਾਹੀਦਾ ਹੁਣ ਮੈਂ ਇੱਕ ਗੱਲ ਹੋਰ ਕਹਿ ਦੇਣੀ ਹੈ ਲੰਮਾ ਚੌੜਾ ਨਾ ਬੋਲੋ ਅਮਰਤਪਾਲ ਦਾ ਪਰਿਵਾਰ ਜਿਹੜਾ ਉਹ ਐਨੇ ਝੂਠ ਬੋਲ ਰਿਹਾ ਇਸ ਵਕਤ ਤੇ ਸਾਡੇ ਪੰਜਾਬ ਦੇ ਲੋਕ ਫੇਰ ਵੀ ਭੇਡਾਂ ਵਾਂਗੂ ਮਾਤਾ ਜੀ ਮਾਤਾ ਜੀ ਬਾਪੂ ਜੀ ਬਾਪੂ ਜੀ ਕਰ ਜਾਂਦੇ ਵੀ ਅਮਰਤਪਾਲ ਦਾ ਪਾਪਾ ਤੁਹਾਡਾ ਬਾਪੂ ਹੈ ਤੁਹਾਨੂੰ ਪੈਦਾ ਕਰਨ ਵਾਲੀ ਮਾਂ ਕੌਣ ਹੈ ਤੁਹਾਨੂੰ ਪੈਦਾ ਕਰਨ ਵਾਲਾ ਪਿਓ ਕੌਣ ਹੈ ਅਮਰਤਪਾਲ ਦਾ ਪਾਪਾ ਜਾਂ ਅਮਰਤਪਾਲ ਦੀ ਮਾਂ ਸ਼ਰਮ ਹੈ ਸਾਨੂੰ ਮਾੜੀ ਮੋਟੀ ਯਾ ਵੀ ਅਸੀਂ ਭੇਡਾਂ ਬਣ ਚੁੱਕੇ ਹਾਂ ਉਹ ਯਾਰ ਸ਼ਰਿਆਮ ਤੁਸੀਂ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਹੋ ਜਿਹੜੇ ਬੰਦੇ 40 50 ਮੁੰਡਿਆਂ ਦੀ ਗੱਲ ਨਹੀਂ ਕਰਦੇ ਅਜੇ ਤੱਕ ਸਟੇਟਮੈਂਟ ਨਹੀਂ ਦਿੱਤੀ ਕਿੰਨਾ ਵੱਡਾ ਝੂਠ ਹੈ ਤੇ ਜਿਹੜੇ 80 85 ਮੁੰਡਿਆਂ ਤੇ ਪਰਚਾ ਪਿਆ ਉਹਦੇ ਪਾਸਪੋਰਟ ਨਹੀਂ ਬਣੇ ਜਿਹਦੇ ਪਰਚਾ ਪੈਂਦਾ ਉਹਦਾ ਪਾਸਪੋਰਟ ਬਣਦਾ ਨਹੀਂ ਜੇ ਇੰਨੇ ਕ ਦਾਇਰੇ ਵਿੱਚ ਰਹਿ ਕੇ ਉਹ ਗੱਲ ਨਹੀਂ ਕਰੀ ਅਜੇ ਤੱਕ ਸਟੇਟਮੈਂਟ ਨਹੀਂ ਕੋਈ ਦਿੱਤੀ ਤਾਂ ਲੱਖ ਲਾਹਨਤ ਇਹੋ ਜੇ ਪਰਿਵਾਰ ਦੇ ਇਹੋ ਜੇ ਅਮਰਤਪਾਲ ਦੇ ਤੇ ਹੁਣ ਮੈਂ ਜਿਹੜੇ ਆਪਣੇ ਸ਼ਬਦ ਵਰਤਦਾ ਨਾ ਕਦੀੜ ਖੱਜ ਭੇੜ ਇਹਨਾਂ ਲੋਕਾਂ ਲਈ ਵਰਤਦਾ ਜੇ ਸ਼ਬਦ ਗਲਤ ਨੇ ਤਾਂ ਮੈਨੂੰ ਦੱਸ ਦਿਓ ਇਹ ਤਾਂ ਸ਼ਰਮ ਆ ਮੈਨੂੰ ਜਰ ਬਸ ਇੰਨੀ ਗੱਲ ਕਰਨੀ ਹੈ ਪੰਜਾਬ ਨੂੰ ਕੋਈ ਨਹੀਂ ਬਚਾ ਸਕਦਾ ਤੇ ਨਾ ਕੋਈ ਬਚਾਉਣ ਦੀ ਗੱਲ ਕਰਿਓ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਬੇਨਤੀ ਹੈ ਨਸ਼ਾ ਤੁਸੀਂ ਆਪ ਕਰਨ ਲੱਗਿਓ ਤੇ ਸਿੱਧਕ ਹੈਗਾ ਮਾੜਾ ਮੋਟਾ ਤਾਂ ਆਪਣੇ ਆਪ ਛੱਡ ਦਿਓ ਮੈਂ ਬਹੁਤ ਬਾਰ ਬੇਨਤੀ ਕੀਤੀ ਐ ਪੰਜਾਬ ਦੇ youth ਨੂੰ ਮੈਂ ਕਦੇ ਨਹੀਂ ਫੁਕਰੀਆਂ ਮਾਰਦਾ ਤੇ ਨਾ ਕੋਈ ਲਾਰਾ ਲਾਇਆ ਮੈਂ ਸ਼ਰਿਆਮ ਕਹਿਣਾ ਕਿ ਆਪਣੇ ਪਰਿਵਾਰ ਲਈ ਆਪਣੇ ਲਈ ਥੋੜਾ ਬਹੁਤਾ ਕੰਮ ਕਰ ਕਰੋ ਤੇ ਜਿਹੜਾ ਬੰਦਾ ਆਪਣੇ ਪਰਿਵਾਰ ਲਈ ਕੰਮ ਕਰ ਨਹੀਂ ਕਰਦਾ ਉਹ ਬੰਦਾ ਅਸਲ ਵਿੱਚ ਗੁਲਾਮ ਹੈ ਇਹਨਾਂ ਨੇ ਗੁਲਾਮ ਗੁਲਾਮ ਕਹਿ ਕੇ ਜੋ ਉਸ ਨੂੰ ਪਿੱਛੇ ਲਾ ਲਿਆ ਤੇ ਜਿਹਨੂੰ ਪਿੱਛੇ ਲਾਇਆ ਸੀ ਉਹਨਾਂ ਦੀ ਅਜੇ ਤੱਕ ਕੋਈ ਸਵਾਲ ਇਹਨੇ ਕੀਤੇ ਨਹੀਂ